ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਰਮਨਪ੍ਰੀਤ ਕੌਰ ਹੈ ਤੇ ਮੈਂ ਜੀ ਕੈਸ਼ ਕਢਾਉਣ ਆਈ ਸੀ ਤੇ ATM ਚੱਲ ਰਿਹਾ ਸੀ, ਲੇਕਿਨ ATM ਤੇ ਜਿਹਨੇ ਇੱਥੋਂ ਕੈਸ਼ ਕਢਾ ਰਹੇ ਹਾਂ ਆਪਾਂ, ਉੱਥੋਂ ਬੰਦ ਕੀਤਾ ਹੋਇਆ, ਸੀਲ ਕੀਤਾ ਹੋਇਆ ਸੀ। ਨਾ ਤਾਂ ਇਹਨਾਂ ਤੇ ਕੋਈ ਗਾਰਡ ਖੜਿਆ ਹੋਇਆ ਸੀਗਾ ਤੇ ਮੇਰੇ ਖਾਤੇ ਵਿੱਚ ਪੈਸੇ ਵੀ ਕੱਟੇ ਗਏ ਆ ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਹੋਈਗੀ ਮੇਰੀ। ਤੇ ਉਧਰੋਂ ਇੱਧਰ ਕਹਿੰਦੇ ਵੀ ਇੱਧਰਲੇ ਬੈਂਕ ਜਾਓ ਤੇ ਇੱਧਰੋਂ ਕਹਿੰਦੇ ਉੱਧਰਲੀ ਬੈਂਕ 'ਚ ਜਾਓ।
ਮੈਡਮ, ਕਿਹੜੀ ਜਗ੍ਹਾ ਤੁਸੀਂ ਪੈਸੇ ਕਢਵਾਉਣ ਆਏ ਸੀਗੇ?
ਮੈਂ ਜੀ ਐਕਸਿਸ ਬੈਂਕ ਦੇ ਵਿੱਚ ਗਿੱਲ ਰੋਡ ਕਾਰਪੋਰੇਸ਼ਨ ਦੇ ਕੋਲ ਜਿਹੜੀ ATM ਆ ਜੀ, ਇੱਥੋਂ ਮੈਂ ਪੈਸੇ ਕਢਾਉਣ ਆਈ ਸੀ।
ਕਿੰਨੇ ਪੈਸੇ ਕਢਵਾਏ ਸੀ?
ਦਸ ਹਜ਼ਾਰ ਰੁਪਇਆ ਮੈਂ ਕੈਸ਼ ਕਢਾਉਣਾ ਸੀ ਜੀ।
ਇਹ ਤੁਹਾਡਾ ਐਕਸਿਸ ਬੈਂਕ ਚ ਅਕਾਊਂਟ ਸੀ?
ਮੇਰਾ ਐਕਸਿਸ ਬੈਂਕ, ਮੇਰਾ ਬੈਂਕ ਦਾ ਖਾਤਾ ਨੰਬਰ ਮੇਰਾ ਕੋਟਕ ਬੈਂਕ ਦਾ ਮਹਿੰਦਰਾ ਵਿੱਚ ਆਈ, ਲੇਕਿਨ ਮੈਂ ਕੈਸ਼ ATM ਇੱਧਰ ਐਕਸਿਸ ਬੈਂਕ ਦੇ ਵਿੱਚ ਜਮ੍ਹਾਂ ਕਢਾਉਣ ਆਈ ਸੀ।
ਫਿਰ ਤੁਸੀਂ ਇਸ ਗੱਲ ਦੀ ਸ਼ਿਕਾਇਤ ਦਿੱਤੀ ਹੈ?
ਸਰ, ਮੈਂ ਕੀਤੀ ਹੋਈ ਹੈ ਤੇ ਮੈਂ ਅਹ, ਇੱਥੇ ਅਹ, ਆਪਣੇ ਕਿਨਾਂ ਦੇ ਐਕਸਿਸ ਬੈਂਕ ਦੇ ਵਿੱਚ ਗਈ ਸੀ ਪਹਿਲਾਂ, ਉਹਨਾਂ ਨੂੰ ਰਿਕੁਐਸਟ ਕੀਤੀ ਸੀ। ਉਹ ਕਹਿੰਦੇ ਵੀ ਕੋਟਕ ਬੈਂਕ ਦੇ ਵਿੱਚ ਆਪਦੇ ਅਹ, ਮਤਲਬ ਕੰਪਲੇਂਟ ਕਰੋ, ਉਧਰ ਰਿਕੁਐਸਟ ਪਾਓ, ਫਿਰ ਤੁਹਾਡੇ ਪੈਸੇ
ਮੈਡਮ, ਜਦੋਂ
ਫਾਲਟ ਕੀ ਸੀ ਉਹਨਾਂ ਨੇ?
ਵਾਪਸ ਆਣਗੇ। ਹਾਂਜੀ?
ਫਾਲਟ ਕੀ? ਅੰਦਰ ਕੋਈ ਚਿੱਟ ਚਿੱਟ ਵਗੈਰਾ ਨਹੀਂ ਲੱਗੀ ਵੀ?
ਨਹੀਂ ਸਰ, ਕੋਈ ਚਿੱਟ ਨਹੀਂ ਲੱਗੀ ਹੋਈ। ਉਹ ATM ਪੂਰਾ ਕੰਮ ਕਰ ਰਿਹਾ ਸੀ, ਲੇਕਿਨ ਜਿੱਥੋਂ ਕੈਸ਼ ਨਿਕਲਦਾ ਸਿਰਫ ਉਹ ਬੰਦ ਕੀਤਾ ਹੋਇਆ ਸੀਗਾ। ਉਹ ਵੀ ਮੈਨੂੰ ਜਦੋਂ ਮੈਂ ATM use ਕਰ ਲਿਆ, ਮੈਨੂੰ ਉਦੋਂ ਬਾਅਦ ਪਤਾ ਲੱਗਿਆ।
ਗਾਰਡ ਨਹੀਂ ਸੀਗਾ ਇੱਥੇ?
ਕੋਈ ਗਾਰਡ ਨਹੀਂ ਸੀ।
ਨਹੀਂ, ਪੈਸੇ ਤੁਸੀਂ ਜਿਹੜੇ ਕਢਵਾਏ ਨੇ, ਕਿੰਨਾ ਕੁ ਟਾਈਮ ਸੀ ਉਹ?
ਹਾਂਜੀ। ਸਰ, ਬਾਰਾਂ ਵੱਜ ਕੇ ਬਾਰਾਂ ਵੱਜ ਕੇ ਪੱਚੀ ਮਿੰਟ ਦਾ ਟਾਈਮ ਸੀ ਜਦੋਂ ਮੈਂ ATM use ਕੀਤਾ ਸੀ।
ਠੀਕ ਹੈ, ਉਦੋਂ ਉਹਦੇ ਤੇ ਪਲੇਟ ਲੱਗੀ ਹੋਈ ਸੀ?
ਹਾਂ, ਨਹੀਂ, ਪਲੇਟ ਲੱਗੀ ਹੋਈ ਸੀ ਜੀ।
ਉਹ ਪਲੇਟ ਤੁਹਾਨੂੰ ਦਿਸੀ ਨਹੀਂ?
ਸਰ, ਪਲੇਟ ਲੈ ਏਦਾਂ ਲੱਗੀ ਜਿਵੇਂ ਆਪਾਂ ਜਦ ਓਪਨ ਹੋ ਕੇ ਪੈਸੇ ਕੈਸ਼ ਬਾਹਰ ਨਿਕਲੇ, ਏਦਾਂ ਲੱਗੀ ਹੋਈ ਸੀਗੀ।
ਤੇ ਹੁਣ ਪਲੇਟ ਲੱਗੀ ਹੈ ਜੀ?
ਨਹੀਂ ਸਰ, ਹੁਣ ਕ- ਕੱਢੀ ਹੋਈ ਸੀ। ਜਦੋਂ ਮੈਂ ਉਦੋਂ ਬਾਅਦ ਤਾਂ ਉੱਧਰ ਗਿਆ, ਬੈਂਕ ਵਿੱਚ ਗਈ ਹੋਈ ਹਾਂ, ਉਦੋਂ ਬਾਅਦ ਉਹਨਾਂ ਨੇ ਹਟਾਤੀ। ਜਦੋਂ ਮੈਂ ਦੂਸਰੀ ਬੈਂਕ 'ਚ ਉਹਨਾਂ ਨੂੰ ਭੇਜਿਆ, ਉਦੋਂ ਬਾਅਦ ਇਹਨਾਂ ਨੇ ਪਲੇਟ ਕੱਢ ਦਿੱਤੀ ਆ।
ਕੀ ਕੀ ਚਾਹੁੰਦੇ ਕੀ ਹੋ?
ਸਰ, ਮੈਂ ਇਹੀ ਚਾਹੁੰਦੀ ਹਾਂ ਵੀ ਜਿਹੜਾ ਮੈਨੂੰ ਹਰਾਸਮੈਂਟ, ਅੱਜ ਇੰਨਾ ਟਾਈਮ ਹੋਇਆ, ਮੇਰਾ ਆਫਿਸ ਦਾ ਟਾਈਮ ਸੀਗਾ, ਮੈਂ ਛੁੱਟੀ ਲੈ ਕੇ ਆਈ ਸੀ, ਮੈਨੂੰ ਸੈਲਰੀ ਮਿਲੀ ਸੀਗੀ, ਉਹ ਮੇਰੀ ਸਾਰੀ ਕੱਟੀ ਗਈ ਹੈ ਸਰ।
ਅੱਛਾ, ਬੈਂਕ ਦਾ ਤੁਹਾਡਾ ਜਿਹੜਾ ਪੈਸਾ ਆਇਆ, ਵਿਡਰਾਲ ਹੋਇਆ, ਉਹਦਾ ਤੁਹਾਨੂੰ ਮੈਸੇਜ ਆਇਆ?
ਹਾਂਜੀ, ਵਿਡਰਾ ਦਾ ਮੈਸੇਜ ਆਇਆ, ਅਹ, ਲੋ- ਮਤਲਬ ਕਿ ਟੈਕਸਟ ਮੈਸੇਜ ਆਇਆ ਮੈਨੂੰ ਜੀ, ਤੇ ਮੈਂ ਰਿਕੁਐਸਟ ਵੀ ਪਾਈ ਹੋਈ ਆ ਜੀ। ਵੀ ਹੁਣ ਕਹਿ ਤਾਂ ਰਹੇ ਸਰ ਅੱਠ ਸੱਤ ਅੱਠ ਘੰਟੇ, ਮਤਲਬ ਕਿ ਚੌਵੀ ਘੰਟੇ ਵਿੱਚ ਸ਼ਾਇਦ ਵਾਪਸ ਆਏ, ਹੋ ਸਕਦਾ ਵੀ ਅੱਠ ਦਿਨ ਵੀ ਲੱਗ ਸਕਦੇ ਆ ਜੀ।
ਉਹ ਕੀ ਕਹਿੰਦੇ ਹੁਣ ਬੈਂਕ ਵਾਲੇ?
ਜੇ ਪੈਸੇ ਵਾਪਸ ਤੁਹਾਨੂੰ ਨਹੀਂ ਮਿਲਦੇ ਫਿਰ ਜੀ?
ਤੇ ਸਰ, ਇਹਦੇ ਵ- ਜ਼ਿੰਮੇਵਾਰ ਤਾਂ ਬੈਂਕ ਵਾਲੀ ਆ, ਐਕਸਿਸ ਬੈਂਕ ਵਾਲਾ ਹੀ ਜ਼ਿੰਮੇਵਾਰ ਹੈ। ਇਸ ਵਿੱਚ ਮੈਂ ਆਪਦੀ ਬੈਂਕ ਦਾ ਵੀ ਨਹੀਂ ਕਹੂੰਗੀ, ਕਿਉਂਕਿ ਗਲਤੀ ਹੀ ਐਕਸਿਸ ਬੈਂਕ ਦੀ ਆ। ਇਹ ਤਾਂ ਇੱਥੇ ਗਾਰਡ ਖੜੇ ਹੋਣੇ ਚਾਹੀਦੇ ਸੀਗੇ।
ਜਾਂ ਕੋਈ
ਸਰ, ਕੀ ਕਹਿਣਾ ਚਾਹੋਗੇ? ਕੀ ਨਾਮ ਹੈ? ਅੱਜ ਇਸ ਲੇਡੀ ਨੇ ਇੱਕ ਇੱਥੇ
ਅੱਜ ਰਮਨਦੀਪ ਨਾਮ ਦੀ ਗੁੜੀਆ ਇੱਥੇ ਪੈਸੇ ਕਢਾਉਣ ਆਈ। ਤੁਸੀਂ ਦੇਖ ਰਹੇ ਹੋ ਐਕਸਿਸ ਬੈਂਕ ਹੈ, ਬਹੁਤ ਨਾਮਚੀਨ ਬੈਂਕ ਹੈ, ਪਰ ਕਿੱਡੀ ਵੱਡੀ ਬੇਵਕੂਫੀ ਹੈ ਇਹਨਾਂ ਦੀ ਕਿ ਉਹਨਾਂ ਨੇ ਇੱਕ ਆਪਣਾ ਇੱਥੇ ਗਾਰਡ ਵੀ ਨਹੀਂ ਬਿਠਾਇਆ ਹੋਇਆ, ਜੋ ਕਿ ਇਹ ਬੈਂਕ ਦੀ ਨਲਾਇਕੀ ਹੈ। ਅੱਜ ਗੁੜੀਆ ਪੈਸੇ ਕਢਾਉਣ ਆਈ ਹੈ, ਉੱਥੇ ਪਹਿਲੋਂ ਹੀ ਕਿਸੇ ਸ਼ਾਤਰ ਦਿਮਾਗ ਵਾਲਿਆਂ ਨੇ, ਜਿਨ੍ਹਾਂ ਨੇ ਇਹ ਕੰਮ ਕਰਨਾ ਹੁੰਦਾ ਫੋਰਜੀ, ਉਹਨਾਂ ਨੇ ਪਹਿਲਾਂ ਹੀ ਕੋਈ ਪਲੇਟ ਜੀ ਲਾਤੀ। ਗੁੜੀਆ ਨੇ ਆਪਣਾ ਕਾਰਡ ਸਵੈਪ ਕੀਤਾ, ਕਾਰਡ ਚੋਂ ਪੇਮੈਂਟ ਆਉਣ ਦਾ ਮੈਸੇਜ ਆ ਗਿਆ, ਸਵੈਪ ਕੀਤੇ ਜਾ ਕੇ ਮੈਸੇਜ ਤੁਹਾਡੇ ਪੈਸੇ ਨਿਕਲ ਗਿਆ, ਬਟ ਮਸ਼ੀਨ ਚੋਂ ਬਾਹਰ ਨਹੀਂ ਆਏ। ਹੁਣ ਇਹਨੂੰ ਤਾਂ ਪਤਾ ਨਹੀਂ ਵਿਚਾਰੀ ਨੂੰ, ਆਮ ਪਬਲਿਕ ਨੂੰ ਪਤਾ ਹੀ ਨਹੀਂ ਹੁੰਦਾ ਕਿ ਯਾਰ ਕੀ ਹੋ ਰਿਹਾ ਸਾਡਾ, ਕੀ ਹੋ ਰਿਹਾ। ਇਹ ਕੰਪਲੇਂਟ ਕਰਨ ਬੈਂਕ ਵਿੱਚ ਗਏ ਨੇ ਪੁੱਛਣ ਕਿ ਕੀ ਪ੍ਰੋਬਲਮ ਆ, ਤੇ ਉਹਨਾਂ ਦੇ ਨੂੰ ਜਿਹੜੇ ਬੰਦੇ ਸੀ ਉਹ ਇੱਥੇ ਕਿਤੇ ਨੇੜੇ ਤੇੜੇ ਖੜੇ ਹੋਏ ਸੀਗੇ, ਉਹ ਆ ਕੇ ਆਪਣੇ ਪੈਸੇ ਕੱਢ ਕੇ ਲੈ ਗਏ। ਸੋ ਉਹ ਵਿਚਾਰੀ ਲੜਕੀ ਦਾ ਕਸੂਰ ਦੱਸਿਆ ਜਾਵੇ, ਬੈਂਕ ਕੋਲੋਂ ਵੀ ਪੁੱਛਣਾ ਵਾ ਕਿ ਇਹਦਾ ਕਸੂਰ ਕੀ ਆ।
ਤੇ ਮੈਂ ਇਹ ਕਹਿੰਦਾ ਕਿ ਡੀਸੀ ਸਾਹਿਬ ਜਾਂ ਸਾਡੇ ਸੀਪੀ ਸਾਹਿਬ ਲੁਧਿਆਣਾ ਦੇ ਨੇ, ਉਹ ਇਹਨਾਂ ਦੀ ਕੀ ਜਾਂਚ ਕਰਦੇ ਨੇ? ਏਟੀਐਮ ਰਾਤ ਨੂੰ ਚੋਰੀ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਆ? ਜੇ ਅੱਜ
ਏਟੀਐਮ ਵੀ ਕੋਈ ਹੈਗਾ ਹੀ ਹੈਗਾ ਨਾ, ਉਹਦੇ ਕੋਈ ਕੈਮਰੇ ਵੀ ਨਹੀਂ ਹੈਗੇ ਹੋਰ।
ਕੋਈ ਕੈਮਰੇ ਨਹੀਂ, ਏਟੀਐਮ ਦਾ ਜਿਹੜਾ ਕੈਮਰਾ ਵਾ ਉਹਦਾ ਵੀ ਮੁੰਬਈ ਤੋਂ ਫੋਟੋ ਜਾਣੀ ਆ। ਸੋ ਪ੍ਰਸ਼ਾਸਨ ਵੀ ਉਰੇ ਆਇਆ ਵਾ, ਉਹਨਾਂ ਨੇ ਵੀ ਦੇਖਿਆ, ਪਰ ਮੈਂ ਕਹਾਂਗਾ ਬਹੁਤ ਵੱਡੀ ਨਲਾਇਕੀ ਹੈ ਕਿ ਏਡੀ ਇੰਨੇ ਪੈਸੇ ਲੈ ਕੇ ਤੁਸੀਂ ਹਰ ਇੱਕ ਬੰਦੇ ਦੇ, ਜੇ ਕੋਈ ਪਾਸਬੁੱਕ ਉਹ ਕਰਾਉਣ ਜਾਂਦਾ ਤਾਂ ਉਹਦੇ ਪੈਸੇ ਪੈਂਦੇ ਆ, ਕੋਈ ਆਪਣੀ ਉਹ ਕਢਾਉਣ ਜਾਂਦਾ ਸਟੇਟਮੈਂਟ ਤਾਂ ਉਹਦੇ ਪੈਸੇ ਪੈਂਦੇ ਆ, ਬੈਂਕ ਤੋਂ ਪੈਸੇ ਲੈਣ ਜਾਓ ਤਾਂ ਪੈਸੇ ਪੈਂਦੇ, ਬੈਂਕ ਤੋਂ ਕਢਾਉਣ ਜਾਓ ਤਾਂ, even ਕਿ ਏਟੀਐਮ ਤੋਂ ਪੈਸੇ ਕਢਾਓ ਤਾਂ ਤੁਹਾਡੇ ਪੈਸੇ ਕੱਟੇ ਜਾਂਦੇ ਆ।
ਤੁਸੀਂ ਮੰਨਦੇ ਹੋ bank ਬੈਂਕ ਸਰਵਿਸ ਚਾਰਜ ਕਸਟਮਰ ਤੋਂ ਪੂਰੇ ਲੈਂਦਾ ਹੈ?
ਪੂਰੇ ਲੈ ਰਿਹਾ ਵਾ, ਬਟ ਸਹੂਲਤਾਂ ਦੇ ਨਹੀਂ ਰਿਹਾ। ਸੋ ਇਹ ਬਹੁਤ ਹੀ ਗਲਤ ਗੱਲ ਆ, ਬੈਂਕ ਦਾ ਜਿਹੜਾ ਵਾ ਉਹ ਫੇਲੂਅਰ ਆ। ਇਸ ਤੇ ਡੀਸੀ ਸਾਹਿਬ ਨੂੰ ਜਾਂ ਸਾਡੇ ਲੁਧਿਆਣੇ ਦੇ ਸੀਪੀ ਸਾਹਿਬ ਨੂੰ ਇਹਨੂੰ ਦੇਖਣਾ ਚਾਹੀਦਾ। ਕੱਲ ਨੂੰ ਜੇ ਏਟੀਐਮ ਹੀ ਚੋਰੀ ਕਰਕੇ ਲੈ ਗਿਆ ਕੋਈ ਬੰਦਾ, ਜੇ ਇੱਥੇ ਸਿਕਿਉਰਿਟੀ ਨਹੀਂ ਆ ਤੇ ਕੈਮਰੇ ਨਹੀਂ ਆ, ਤੇ ਕੀ ਕਰ ਰਹੇ ਹੋ ਫਿਰ ਆਪਾਂ ਉਰੇ?
ਤੇ ਦਿ-
ਸੋ ਇਹ ਨਲਾਇਕੀ ਆ।
ਦਿਨ ਦਿਹਾੜੇ ਦਿਨ ਦਿਹਾੜੇ ਦਿਨ ਦਿਹਾੜੇ ਸਵਾਲ ਖੜੇ ਹੁੰਦੇ ਨੇ।
ਬਹੁਤ ਵੱਡੇ ਸਵਾਲ ਖੜੇ। ਤੁਸੀਂ ਸਾਰੇ ਮੀਡੀਆ ਦੇ ਅ, ਸਾਡਾ ਚੌਥਾ ਸਤੰਭ ਹੋ, ਅ, ਅੱਖਾਂ ਦੀਆਂ, ਲੋਕਾਂ ਦੀਆਂ ਅੱਖਾਂ ਤੁਸੀਂ ਹੋ ਸਾਰੇ ਲੁਧਿਆਣੇ ਦੀਆਂ, ਤੁਹਾਡੇ ਤੋਂ ਦੇਖਣਾ ਲੋਕਾਂ ਨੇ, ਪਰ ਆਹ ਤੁਸੀਂ ਨਲਾਇਕੀ ਦੇਖ ਰਹੇ ਹੋ ਕਿੱਡੀ ਵੱਡੀ। ਹੁਣ ਇਹਦਾ ਕਸੂਰ ਕੀ ਵਿਚਾਰੀ ਕੁੜੀ ਦਾ? ਇਹਦੇ ਗਰੀਬ ਦੇ ਤਾਂ ਪੈਸੇ ਚਲ ਗਏ। ਸੋ ਇਹ ਬਹੁਤ ਮੰਦਭਾਗੀ ਗੱਲ ਹੈ।
ਭਾਜੀ, ਮੇਰਾ ਨਾਮ ਰਜੀਵ ਕੁਮਾਰ ਮਲਹੋਤਰਾ ਹੈ ਤੇ ਮੈਂ ਜਲਰੋਡ ਜੀ ਜੌਨ ਸੀ ਤੇ ਨਿਕਲਦਾ ਜਾ ਰਿਹਾ ਸੀ ਤੇ ਆ ਲੜਕੀ ਹੈ, ਇਹ ਖੜੀ ਇੱਥੇ ਥੋੜਾ ਜਿਹਾ ਰੋ ਰਹੀ ਸੀ।
ਹਾਂਜੀ।
ਮੈਂ ਕਿਹਾ, ਬੇਟੇ, ਕੀ ਗੱਲ ਹੋ ਗਈ ਹੈ? ਤੇ ਕਹਿੰਦੀ, ਭਾਜੀ, ਮੇਰੀ ਪੇਮੈਂਟ ਫਸ ਗਈ ਹੈ। ਮੈਂ ਇਹਦੀ ਹੈਲਪ ਕਰਨ ਦੇ ਚੱਕਰ 'ਚ ਅੰਦਰ ਗਿਆ। ਜਦੋਂ ਮੈਂ ਅੰਦਰ ਦੇਖਿਆ ਤੇ ਏਟੀਐਮ ਦੇ ਅੱਗੇ ਨਾ ਇੱਕ ਲੋਹੇ ਦੀ ਪੱਤੀ ਡਬਲ ਟੇਪ ਲਾ ਕੇ, ਜਿੱਥੋਂ ਕੈਸ਼ ਬਾਹਰ ਨਿਕਲਦਾ ਹੈ, ਉੱਥੇ ਫਿੱਟ ਕੀਤੀ ਹੋਈ ਸੀ। ਮੈਨੂੰ ਥੋੜਾ ਡਾਊਟ ਪਿਆ। ਮੈਂ ਕਿਹਾ ਬਈ ਇਹ ਅੱਜ ਕੱਲ੍ਹ ਜਿਵੇਂ ਫਰਾਡ ਕੰਮ ਚੱਲਦੇ ਨੇ ਕਿ ਬਈ ਲੋਹੇ ਦੀ ਪੱਤੀ ਫਿੱਟ ਕੀਤੀ ਹੋਈ ਹੈ। ਮੈਂ ਖੜ ਕੇ ਥੋੜਾ ਜਿਹਾ ਟੱਚ ਟੁੱਚ ਕੀਤਾ, ਪੱਤੀ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਪੱਤੀ ਨਿਕਲੀ ਨਹੀਂ। ਔਰ ਏਟੀਐਮ ਬਿਲਕੁਲ ਆਪਣੀ ਹਾਲਾਤ ਦੇ ਵਿੱਚ, ਗ੍ਰੀਨ ਲਾਈਟ, ਸਾਰੀ ਮਸ਼ੀਨ ਸਭ ਕੁਝ ਓਕੇ ਚੱਲ ਰਿਹਾ, ਕੋਈ ਸਿਕਿਉਰਿਟੀ ਗਾਰਡ ਨਹੀਂ ਹੈ। ਜੇ ਤੁਹਾਡਾ ਏਟੀਐਮ ਖਰਾਬ ਹੈ, ਤੁਸੀਂ ਲਿਖ ਕੇ ਬੋਰਡ ਲਾ ਦਿਓ ਜਾਂ ਸ਼ਟਰ ਬੰਦ ਕਰ ਦਿਓ, ਜਾਂ ਕੋਈ ਸਿਕਿਉਰਿਟੀ ਗਾਰਡ ਹੁੰਦਾ ਹੈ, ਉਹ ਪਾਰਟੀ ਨੂੰ ਅਗਾਹ ਕਰਦਾ ਹੈ। ਹੁਣ ਉਹ ਲੜਕੀ ਹੈ, ਰੋ ਰਹੀ ਹੈ। ਅਗਲੀ ਕਹਿੰਦੀ ਸੀ, ਭਾਜੀ, ਮੈਂ ਕੋਈ ਇਹਦਾ ਕੋਈ ਹਸਪੀਟਲ ਸੀਗਾ, ਕਹਿੰਦੀ, ਭਾਜੀ, ਮੈਨੂੰ ਐਮਰਜੈਂਸੀ ਪੇਮੈਂਟ ਚਾਹੀਦੀ ਸੀ ਤੇ ਇਦਾਂ ਦਾ, ਕਹਿੰਦੀ ਮੈਂ ਦਸ ਹਜ਼ਾਰ ਰੁਪਇਆ ਸੈਲਰੀ ਲੈ ਕੇ ਆਇਆ, ਮੈਂ ਕੈਸ਼ ਜਮ੍ਹਾਂ ਕਰਾਇਆ, ਉਹ ਕੈਸ਼ ਕਢਾਉਣ ਵਾਸਤੇ ਆਈ ਸੀ ਤੇ ਇਦਾਂ ਦਾ ਮੇਰੇ ਨਾਲ ਹੋ ਗਿਆ। ਮੈਂ ਕਿਹਾ, ਬੇਟੇ, ਤੂੰ ਨਾ ਜਾ ਕੇ ਉੱਥੇ ਜਿਹੜਾ ਵੀ ਇੱਥੇ ਨੇੜੇ ਬ੍ਰਾਂਚ ਪੈਂਦੀ ਹੈ, ਉੱਥੇ ਕੰਪਲੇਂਟ ਕਰ ਦੇ। ਇਹ ਪੂਰੀ ਕੰਪਲੇਂਟ ਕਰਨ ਗਈ ਹੈ। ਉਹਨਾਂ ਨੇ ਫਟਾਫਟ ਕਿਸੇ ਕਿਸੇ ਨੂੰ ਭੇਜਿਆ ਕਿ ਨਹੀਂ ਭੇਜਿਆ, ਵੈਸੇ ਤਾਂ ਅੰਦਰ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਮੈਂ ਤੁਹਾਨੂੰ ਕਿਹਾ ਕਿ ਬਈ ਸੀਸੀਟੀਵੀ ਚੈੱਕ ਕਰਾਓ ਕਿ ਕਿਹੜਾ ਬੰਦਾ ਪੰਜ ਮਿੰਟ ਦੇ ਵਿੱਚ ਆ ਕੇ ਉਸ ਉਸ ਜਿਹੜੀ ਉਹ ਲੋਹੇ ਦੀ ਪੱਤੀ ਲੱਗੀ ਹੈ, ਕਿਹੜਾ ਖੋਲ ਕੇ ਗਿਆ। ਇਹ ਕੀ ਚਲਾਕੀਆਂ ਚੱਲਦੀਆਂ ਪਈਆਂ ਨੇ ਕਿ ਤੁਹਾਡੀ ਮਸ਼ੀਨ ਖਰਾਬ ਹੈ ਜਾਂ ਕੈਸ਼ ਪ੍ਰੋਬਲਮ ਹੈ, ਤੁਸੀਂ ਸ਼ਟਰ ਹੀ ਬੰਦ ਕਰ ਦਿਓ, ਸਿਕਿਉਰਿਟੀ ਗਾਰਡ ਜਾਂ ਕੁਝ ਲਿਖ ਕੇ ਲਾ ਦਿਓ। ਇਹ ਹਰਾਸਮੈਂਟ। ਹੁਣ ਅਗਲੀ ਨੂੰ ਟਾਈਮ ਦਿੱਤਾ ਜੀ, ਜਾਂ ਤਾਂ ਚੌਵੀ ਘੰਟੇ 'ਚ ਪੈਸੇ ਵਾਪਸ ਆ ਜਾਣਗੇ ਜਾਂ ਅੱਠ ਦਿਨ ਦਾ ਟਾਈਮ ਦਿੱਤਾ ਹੈ। ਹੁਣ ਅਗਲੀ ਨੂੰ ਐਮਰਜੈਂਸੀ ਅੱਜ ਹੈ ਤੇ ਆਪਾਂ ਅੱਠ ਦਿਨ ਕਿੱਦਾਂ ਕਿੱਥੋਂ ਪੈਸੇ ਲਈਏ? ਰੁਪਈਆ ਨਹੀਂ ਕੋਈ ਉਧਾਰ ਦਿੰਦਾ ਤਾਂ ਅਗਲੀ ਦਾ ਦਸ ਹਜ਼ਾਰ ਰੁਪਏ ਫਸਾ ਕੇ ਰੱਖਤਾ ਹੈ। ਇਹਦਾ ਕੌਣ ਜ਼ਿੰਮੇਵਾਰ ਹੈ ਜੀ? ਜਾਂ ਬੈਂਕ ਵਾਲੇ ਨੇ ਜਾਂ ਕੋਈ ਗੁਨਾਹ ਕਰ ਲਿਆ ਤੁਹਾਡੇ ਏਟੀਐਮ ਨੂੰ ਯੂਜ਼ ਕਰਕੇ?
ਕੀ ਚਾਹੁੰਦੇ ਹੋ, ਕੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਅਗਲੀ ਦੇ ਪੈਸੇ ਵਾਪਸ ਕੀਤੇ ਜਾਣ ਤੇ ਅੱਗੇ ਤੋਂ ਜਿਹੜੀ ਆ ਮਿਸਹੈਪਨਿੰਗ ਹੈ, ਤੁਸੀਂ ATM ਹੈ, ਇਹਦੇ ਉੱਤੇ ਸਿਕਿਉਰਿਟੀ ਗਾਰਡ ਰੱਖੋ ਜਾਂ ਕੁਝ ਲਿਖ ਕੇ ਲਾ ਦਿਓ, ਮਸ਼ੀਨ 'ਚ ਪ੍ਰੋਬਲਮ ਹੈ, ਮਸ਼ੀਨਰੀ ਹੈ, ਖਰਾਬ ਵੀ ਹੁੰਦੀ ਹੈ, ਮੰਨਦੇ ਆ, ਤੁਸੀਂ ਲਿਖ ਕੇ ਲਾ ਦਿਓ। ਅਗਲਾ ਕੋਈ ਅਣਜਾਣ ਬੰਦਾ ਹੈ, ਕਾਹਲੀ ਚ ਆਇਆ ਹੈ, ਉਹਨੂੰ ਕੀ ਪਤਾ ਕਿ ਉੱਥੇ ਪੈਸੇ ਨਹੀਂ ਨਿਕਲਣੇ। ਉਹ ਅੱਛਾ, ਉਹ ਲੋਹੇ ਦੀ ਪੱਤੀ ਇੰਨੀ ਸੋਹਣੀ ਸੈੱਟ ਕੀਤੀ ਹੈ, ਲੱਗੂਗਾ ਜਿਵੇਂ ਢੱਕਣ ਖੁੱਲ ਜਾਣਾ, ਜਦ ਕਿ ਉਹਨੂੰ ਬਿਲਕੁਲ ਫਿਕਸ ਕੀਤਾ ਹੋਇਆ।
ਕੀ ਇਹ ਲੱਗਦਾ ਨਹੀਂ ਵੀ ਇਹ ਸ਼ਰਾਰਤੀ ਅਨਸਰ ਦਾ ਵੀ ਕੰਮ ਹੋ ਸਕਦਾ?
ਇਹ ਮੈਂ ਤਾਂ ਇੱਕ ਸੌ ਇੱਕ ਪਰਸੈਂਟ ਮੈਨੂੰ ਤਾਂ ਇਹੀ ਲੱਗਿਆ ਸੀ ਕਿ ਕਿਸੇ ਸ਼ਰਾਰਤੀ ਅਨਸਰ ਦਾ ਹੀ ਕੰਮ ਹੈ, ਕਿਉਂਕਿ ਬੈਂਕ ਵਾਲੇ ਤਾਂ ਕਰਦੇ ਹੀ ਨਹੀਂ। ਬੈਂਕ ਵਾਲਾ ਕੋਈ ਅਸੀਂ ਇਦਾਂ ਨਹੀਂ ਕਰ ਸਕਦਾ, ਸ਼ਟਰ ਬੰਦ ਕਰ ਦਿੰਦੇ ਜਾਂ ਹਮੇਸ਼ਾ ਕਈ ATM ਤੇ ਅਸੀਂ ਵੀ ਜਾਂਦੇ ਆ, ਲਿਖ ਕੇ ਲਾਇਆ ਹੁੰਦਾ ਜੀ ਸਰਵਿਸ ਪ੍ਰੋਬਲਮ ਚੱਲ ਰਹੀ ਹੈ, ਕੋਈ ਦਿੱਕਤ ਹੈ। ਇੱਕ ਸੌ ਇੱਕ ਪਰਸੈਂਟ ਮੈਂ ਤਾਂ ਸ਼ਰਾਰਤੀ ਅਨਸਰ ਦਾ ਹੀ ਕੰਮ ਲੱਗਿਆ, ਪਰ ਜਦੋਂ ਇਹ ਪੰਦਰਾਂ ਵੀਹ ਮਿੰਟਾਂ 'ਚ ਜਿਹੜੀ ਲੋਹੇ ਦੀ ਪੱਤੀ ਖੁੱਲ ਗਈ ਹੈ, ਇੱਥੋਂ ਸ਼ੱਕ ਪਿਆ ਕਿ ਬੈਂਕ ਵਾਲੇ ਨਾਲ ਨੇ। ਨਹੀਂ ਸ਼ਰਾਰਤੀ ਅਨਸਰ ਹੁੰਦਾ, ਲੜਕੀ ਬੈਂਕ 'ਚ ਕੰਪਲੇਂਟ ਕਰਕੇ ਵਾਪਸ ਆ ਰਹੀ ਹੈ, ਪੱਤੀ ਹੈ ਹੀ ਨਹੀਂ।
ਠੀਕ।